ਸੋਈ ਸਾਹਿਬ, ਮੈਂ ਪਹਿਲਾਂ ਜ਼ਿਕਰ ਕੀਤਾ ਕਿ ਲੁਧਿਆਣਾ ਤੋਂ ਜੁੜੇ ਹੋਏ ਨੇ, ਤਾਂ ਡੈਫੀਨਿਟਲੀ ਲੁਧਿਆਣਾ ਦੀ ਇਲੈਕਸ਼ਨ ਬਹੁਤ ਨੇੜੇ ਤੋਂ ਦੇਖ ਰਹੇ ਹੋਣਗੇ। ਸੋਈ ਸਾਹਿਬ, ਇੱਥੇ ਸੰਮਨਾਂ ਤੇ ਰੌਲਾ ਪਿਆ ਹੋਇਆ, ਤੁਹਾਡੇ ਆਗੂ, ਤੁਹਾਡੇ ਸਾਥੀ ਵੀ ਕੁਝ ਤਸਵੀਰਾਂ ਜ਼ਰੂਰ ਸ਼ੇਅਰ ਕਰ ਰਹੇ ਸੀ, ਪਰ ਇਹ ਨਫਾ ਨੁਕਸਾਨ ਦੋਵਾਂ ਦੇ ਵਿਚਾਲੇ ਹੀ ਰਹਿ ਗਿਆ ਜਾਂ akali dal bjp ਵਾਲੇ ਪਾਸੇ ਵੀ ਆ ਸਕਦਾ ਹੈ?
ਪਰ ਜੀ, ਬੜੀ ਨਾ ਇੰਟਰਸਟਿੰਗ ਗੱਲ ਹੈ।
ਹੂੰ
ਅੱਜ ਤੁਸੀਂ ਦੇਖੋ, ਸੰਮਨ, ਸਾਂਝਾਂ, ਸਸਪੈਂਸ਼ਨ ਤੇ ਨਾਲ ਐਸਐਸਪੀ, ਆ ਸਾਰੇ ਸੱਸੇ ਇਕੱਠੇ ਹੋ ਰਹੇ ਨੇ। ਇਹਨਾਂ ਨੇ ਕੀ ਕੀਤਾ? ਇਹਨਾਂ ਦੀਆਂ ਆਪਸ ਚ ਸਾਂਝਾਂ ਨੇ। ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਰਲੇ ਹੋਏ ਨੇ।
ਹੂੰ
ਇਹ ਤੁਸੀਂ ਆ ਕੋਈ ਕਿਸੇ ਨੂੰ ਵੀ ਪੰਜਾਬ 'ਚ, ਕਿਸੇ ਨੂੰ ਵੀ, ਤੁਸੀਂ ਬੱਚੇ ਨੂੰ ਵੀ ਪੁੱਛ ਲਓ ਨਾ ਕਿ ਕੋਈ ਸੰਮਨ ਜਿਹੜੇ ਆ ਐਸਐਸਪੀ ਵਿਜੀਲੈਂਸ ਕਿ ਆਪਣੀ ਜਿਹੜੇ ਇਹਨਾਂ ਦੇ ਰੂਲਰ ਨੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਭੇਜ ਸਕਦਾ? ਕਮਾਲ ਦੀ ਗੱਲ ਕਰਦੇ ਹੋ, ਬੇਵਕੂਫ ਕਿਹਨੂੰ ਬਣਾ ਰਹੇ ਹੋ? ਪੰਜਾਬੀਆਂ ਨੂੰ ਬੇਵਕੂਫ ਸਮਝਦੇ ਜੇ ਤੁਸੀਂ ਕਿ ਪੰਜਾਬੀ ਤੁਹਾਡੀ ਗੱਲਾਂ 'ਚ ਆ ਜਾਣਗੇ?
ਹੂੰ
ਦੂਜੇ ਪਾਸੇ you scratch my back, I scratch yours, ਦੋਵੇਂ ਇੱਕ ਦੂਜੇ ਨਾਲ ਨਾ ਗੁਟਕੂ ਗੂ ਗੁਟਕੂ ਗੂ ਖੇਡ ਰਹੇ ਨੇ। ਇਹਨਾਂ ਨੂੰ ਇਹਨਾਂ ਨੇ ਖੇਡਿਆ ਕੀ? ਸਸਪੈਂਸ ਕ੍ਰੀਏਟ ਕਰਤਾ। ਸਸਪੈਂਸ ਕ੍ਰੀਏਟ ਕਰਕੇ ਕੀ ਕੀਤਾ? ਸਵੇਰ ਤੋਂ ਲੈ ਕੇ ਹੁਣ ਤੱਕ ਇਹਨਾਂ ਨੂੰ ਟੀਆਰਪੀ ਮਿਲੀ ਜਾ ਰਹੀ। ਇਹਨਾਂ ਦੇ ਉੱਪਰ ਆਸ਼ੂ ਆਸ਼ੂ ਸੰਜੀਵ ਅਰੋੜਾ, ਆਸ਼ੂ ਸੰਜੀਵ ਅਰੋੜਾ ਹੋ ਰਹੀ ਹੈ। ਦੇਖੋ, ਬੇਸਿਕਲੀ ਆ ਦੋਵਾਂ ਪਾਰਟੀਆਂ ਨੂੰ ਆਪਣੀ ਹਾਰ ਜਿਹੜੀ ਹੈ ਨਾ, ਉਹ ਵੱਟ ਤੇ ਪਈ ਨਜ਼ਰ ਆ ਰਹੀ ਹੈ।
ਹੂੰ
ਇਹਨਾਂ ਨੇ ਇੱਕ ਇਦਾਂ ਦੀ ਸਿਚੁਏਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਈ ਇੱਕ ਪਾਸੇ ਤੇ ਰਾਤੋਂ ਰਾਤ ਬਾਰਾਂ ਵਜੇ ਆਸ਼ੂ ਨੂੰ ਸਮਨ ਹੋ ਜਾਂਦੇ, ਦੂਜੇ ਪਾਸੇ ਸਵੇਰੇ ਸਮਨ ਸਮਨ ਵਾਪਸ ਲੈ ਕੇ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ।
ਹੂੰ ਹੂੰ
ਤੁਹਾਨੂੰ ਲੱਗਦਾ ਕਿ ਆ ਜਿੱਦਾਂ ਡਾਇਰੈਕਟਰ ਵਿਜੀਲੈਂਸ ਨੂੰ ਸਸਪੈਂਡ ਕੀਤਾ ਸੀਗਾ, ਕਾਂ ਟੰਗ ਕੇ ਮਾਰਿਆ ਸੀਗਾ, ਬਾਈ ਜਗ੍ਹਾ ਤੇ ਰੇਡ ਕੀਤੀ ਸੀ ਇਹਨਾਂ ਨੇ ਆਰਟੀਓ ਦੇ ਵਿੱਚ, ਡੀਟੀਓ ਦੇ ਵਿੱਚ, ਉਦਾਂ ਦਾ ਸਿਨੈਰੀਓ ਨਹੀਂ ਲੱਗ ਰਿਹਾ? ਜਦੋਂ ਡਾਇਰੈਕਟਰ ਵਿਜੀਲੈਂਸ ਸਸਪੈਂਡ ਕੀਤਾ ਸੀਗਾ, ਉਦੋਂ ਕੀਤਾ ਸੀ ਸੀਐਮ ਨੇ।
ਹੂੰ ਜੀ।
ਅੱਜ ਐਸਐਸਪੀ ਨੂੰ ਵਿਜੀਲੈਂਸ ਕਰਨ ਵਾਲੇ ਆਹਲੂਵਾਲੀਆ ਸਾਹਿਬ ਕਿੰਨੀ ਹਾਸੋਹੀਣੀ ਗੱਲ ਕਰ ਰਹੇ ਨੇ। ਪੰਜਾਬੀਆਂ ਨੂੰ ਵੀ ਸੁਣ ਕੇ ਹਾਸਾ ਹੀ ਆ ਰਿਹਾ ਹੋਣਾ ਕਿ ਇਹ ਲਾਫਿੰਗ ਲਾਫਰ ਸ਼ੋਅ ਤਾਂ ਨਹੀਂ ਬਣ ਰਿਹਾ ਆਹਲੂਵਾਲੀਆ ਸਾਹਿਬ, ਵੀ ਤੁਸੀਂ ਲੋਕਾਂ ਨੂੰ ਕਹੋਗੇ ਕਿ ਰੂਲਿੰਗ ਪਾਰਟੀ ਨੂੰ ਪਤਾ ਹੀ ਨਹੀਂ ਹੈ ਕਿ ਸਮਨ ਕਿੱਦਾਂ ਜਾ ਰਹੇ ਨੇ।
ਹੂੰ ਹੂੰ ਨਹੀਂ, ਤੁਸੀਂ ਕਹਿ ਰਹੇ ਹੋ ਮਿਲੀ ਭੁਗਤ ਹੈ, ਫਿਰ ਗੱਲ ਇਹ ਹੈ ਕਿ ਨਫਾ ਨੁਕਸਾਨ ਇਹ ਤਾਂ ਬਰਾਬਰ ਜਾ ਹੋ ਗਿਆ ਨਾ ਕੰਮ, ਕਿ ਜਿੰਨਾ ਕੁ ਸੰਮਨ ਦੇ ਨਾਲ ਫਾਇਦਾ ਹੈ ਨੁਕਸਾਨ ਹੋਇਆ ਸੀ, ਐਸਐਸਪੀ ਦੀ ਸਸਪੈਂਸ਼ਨ ਦੇ ਨਾਲ ਉਨਾ ਹੀ ਨਫਾ ਨੁਕਸਾਨ ਦੋਵਾਂ ਵਾਲੇ ਪਾਸੇ ਪਹੁੰਚ ਗਿਆ।
ਮੈਂ ਤਾਂ ਤੁਹਾਨੂੰ ਦੇਖੋ, ਨਹੀਂ ਨਹੀਂ, ਨਫਾ ਨੁਕਸਾਨ ਤੁਹਾਨੂੰ ਦੱਸ, ਮੈਂ ਤੁਹਾਨੂੰ ਪੂਰੀ ਗੱਲ ਦੱਸਣਾ।
ਹੂੰ
ਇਹਨਾਂ ਨੇ ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਹੋਇਆ ਸੀਗਾ, ਉਦੋਂ ਇਹਨਾਂ ਦੇ ਵਿੱਚ ਸਾਂਝ ਪਈ ਸੀ, ਜਿਹੜਾ ਉਹ ਇੰਡੀਅਨ ਗਠਬੰਧਨ ਇਹਨਾਂ ਨੇ ਜੋੜਿਆ ਸੀਗਾ, ਤੇ ਉਹਨਾਂ ਨੇ ਕੀਤਾ ਸੀਗਾ ਆਪਣੇ ਜਿਹੜੇ ਕੈਂਡੀਡੇਟ ਸੀ ਕਈ ਜਗ੍ਹਾ ਤੇ ਕਮਜ਼ੋਰ ਕਡਾਰ ਤੇ ਕਈ ਜਗ੍ਹਾ ਤੇ ਇੱਕ ਦੂਜੇ ਨੂੰ ਇਹਨਾਂ ਨੇ ਸਪੋਰਟ ਕੀਤੀ ਤੇ ਉਹ ਜਾ ਕੇ ਸੀਟਾਂ ਸੂਟਾਂ ਲੈ ਗਏ। ਹੁਣ ਵੀ ਇਹ ਕੀ ਕਰਨਾ ਚਾਹੁੰਦੇ ਨੇ? ਹੁਣ ਆ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਰਲ ਕੇ ਤੇ ਕਾਲੇ ਅੰਗਰੇਜ਼ਾਂ ਨੂੰ ਪੰਜਾਬ 'ਚ ਲਿਆਉਣਾ ਚਾਹੁੰਦੇ ਨੇ। ਇਹਨਾਂ ਨੂੰ ਪਤਾ ਹੈ ਕਿ ਆਹ ਸੀਟ ਜਿਹੜੀ ਹੈ bjp ਨੇ ਪੰਤਾਲੀ ਹਜ਼ਾਰ ਵੋਟਾਂ ਲੈ ਕੇ ਸਤਾਰਾਂ ਹਜ਼ਾਰ ਲੀਡ ਨਾਲ ਜਿੱਤੀ ਸੀਗੀ ਪਾਰਲੀਮੈਂਟ 'ਚ।
ਹੂੰ
ਜਦੋਂ bjp ਐਡੀ ਭਾਰੀ ਲੀਡ ਨਾਲ, ਦੇਖੋ ਇਸ ਵਕਤ ਸਾਰੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੇ ਪਰਿਕਰਮਣ ਜਿਹੜਾ ਅੱਜ ਜਿਹੜੀ ਸ਼੍ਰੀਨਗਰ ਦੇ ਵਿੱਚ ਅਸੀਂ ਟ੍ਰੇਨ ਚਲਾਈ ਹੈ, ਉਹਦੀ ਗੱਲਾਂ ਹੋ ਰਹੀਆਂ ਨੇ। ਅੱਜ ਗੱਲਾਂ ਹੋ ਰਹੀਆਂ ਨੇ ਕਿ ਜਿਹਦੇ ਲੁਧਿਆਣਾ ਵੈਸਟ ਜਿੱਤ ਗਿਆ ਤੇ ਇੱਕ ਲੁਧਿਆਣਾ ਦੇ ਜਿਹੜਾ ਸਭ ਤੋਂ ਗੰਦੀ ਮਾਰਕੀਟ ਜਿਹੜੀ ਇਹਨਾਂ ਨੇ ਬਣਾਈ ਹੋਈ ਹੈ ਜਵਾਹਰ ਨਗਰ ਕੈਂਪ, ਉਹਨੂੰ ਕਰੋਲ ਬਾਗ ਬਣਾ ਦਿਆਂਗੇ।
ਠੀਕ ਹੈ,
ਲੁਧਿਆਣੇ ਸ਼ਹਿਰ 'ਚ ਅਸੀਂ ਮੈਟਰੋ ਲੈ ਕੇ ਆਵਾਂਗੇ। ਇਹਨਾਂ ਨੇ ਮੁੱਦਾ ਭਟਕਾਤਾ। ਮੁੱਦਾ ਹੈ ਕੀ?
ਹੂੰ
ਤੁਸੀਂ ਹੁਣ ਇਹਦੇ ਇਹਦੇ ਤੁਸੀਂ ਫੋਰਸ ਹੋ ਗਏ ਕਿ ਇਸ ਟੌਪਿਕ ਦੇ ਉੱਪਰ ਡਿਬੇਟ ਕਰਨ ਨੂੰ ਨਾ।
ਹੂੰ
ਮੈਂ ਹੁਣ ਬੜੀ ਨਾ ਗਲਤ ਗੰਦੀਆਂ ਗੰਦੀਆਂ ਕਹਾਵਤਾਂ ਨੇ, ਲੋਕੀ ਕੀ ਕਹਿ ਰਹੇ ਨੇ, ਯਾਰ ਕੀਤਾ ਕੀ? ਨਾ ਨਾ ਕੁਝ ਲਿੱਤਾ ਤੇ ਨਾ ਕੁਝ ਦਿੱਤਾ, ਤੇ ਨਾ ਉਹਨੂੰ ਨਾ ਆਸ਼ੂ ਨੂੰ ਫੜਿਆ ਗਿਆ, ਨਾ ਆਸ਼ੂ ਨੂੰ ਕੁਝ ਕੀਤਾ ਤੇ ਸਸਪੈਂਡ ਹੋ ਗਏ।
ਹੂੰ ਠੀਕ ਹੈ, ਹੂੰ ਹੂੰ ਜੀ,
ਸਵੇਰ ਤੋਂ ਲੈ ਕੇ ਸ਼ਾਮ ਤੱਕ ਟੀਵੀ ਟੀਵੀ ਤੇ ਜਾ ਕੇ ਕੀ ਹੋ ਰਿਹਾ ਕਿ ਆਸ਼ੂ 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 ਤੇ ਵਿਜੀਲੈਂਸ ਹੋ ਰਹੀ।
ਹੂੰ ਹੂੰ ਮਤਲਬ ਹਾਂ ਠੀਕ ਹੈ, ਮਤਲਬ ਕੁੱਲ ਮਿਲਾ ਕੇ ਤੁਹਾਨੂੰ ਲੱਗਦਾ ਹੈ ਕਿ ਪੂਰੀ ਐਕਸਰਸਾਈਜ਼ ਜਿਹੜੀ ਇੱਕ ਮੀਡੀਆ ਸਪੇਸ ਹੈ ਉਸ ਨੂੰ ਲੈਣ ਵਾਸਤੇ ਕੀਤੀ ਗਈ, ਦੋਵਾਂ ਦੀ ਮਿਲੀ ਭੁਗਤ ਹੈ।
ਇਹਦਾ ਮਤਲਬ ਹੈ ਤੁਸੀਂ ਡੈਮੋਕ੍ਰੇਸੀ ਨੂੰ ਨਹੀਂ, ਤੁਸੀਂ number one that number one that number ਦੂਸਰਾ, ਨਹੀਂ ਨਹੀਂ ਪੂਰੀ ਪੂਰੀ ਗੱਲ ਕਰ।
ਠੀਕ ਹੈ ਸੋਈ ਸਾਹਿਬ, ਨਹੀਂ ਨਹੀਂ ਠੀਕ ਹੈ, ਤੁਹਾਡਾ ਪੁਆਇੰਟ ਆ ਗਿਆ, ਪਰ ਮੇਰਾ ਮੇਰਾ ਸਵਾਲ ਉੱਥੇ ਹੀ ਸਟੈਂਡ ਕਰਦਾ ਹੈ ਕਿ ਜਿਹੜੀ ਵੀ ਪੋਲੀਟੀਕਲ ਪਾਰਟੀਆਂ ਕਦਮ ਚੁੱਕਦੀਆਂ ਨੇ, ਪੋਲਿਟਿਕਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਕੋਈ ਵੀ ਕਦਮ ਹੋਏਗਾ ਬੜਾ ਸਿੰਪਲ ਜਿਹਾ ਲੱਗੇਗਾ, ਪਰ ਉਸ ਦੇ ਪਿੱਛੇ ਵੀ ਕੋਈ ਨਾ ਕੋਈ ਮੋਟਿਵ ਜ਼ਰੂਰ ਹੁੰਦਾ ਹੈ। ਖੈਰ ਮੈਂ ਤੁਹਾਡੇ ਕੋਲ ਵਾਪਸ ਆਉਣਾ ਹੈ ਜੀ, ਮੈਂ ਮੈਂ ਤੁਹਾਡੇ ਕੋਲ ਆਉਣਾ ਸਰ, ਇੱਕ ਵਾਰੀ ਆਪਾਂ ਥੋੜਾ ਜਿਹਾ ਹੋਰ ਚਰਚਾ ਨੂੰ ਵਧਾਈਏ।
ਮੈਂ ਹੁਣ ਤੁਹਾਨੂੰ ਨਹੀਂ ਨਹੀਂ ਗੌਰਵ ਜੀ, ਤੁਹਾਨੂੰ ਪੂਰੀ ਗੱਲ ਕਰ ਲੈਣ ਦਿਓ ਮੈਨੂੰ। ਨਹੀਂ ਨਹੀਂ ਪੂਰੀ ਗੱਲ ਕਰ, ਪੂਰੀ ਮੇਰੀ ਮੇਰੀ ਕੰਪਲੀਟ ਨਹੀਂ ਗੱਲ ਹੋਈ।
ਚਲੋ ਕਰ ਲਓ, ਕੰਪਲੀਟ ਕਰ ਲਓ ਤੁਸੀਂ।
ਆਹਲੂਵਾਲੀਆ ਸਾਹਿਬ ਨੇ ਆਪਣੇ ਆਪ ਇਹਨਾਂ ਦੀ ਮਿਲੀ ਭਗਤ ਪੂਰੀ ਸ਼ੋਅ ਕਰ ਦਿੱਤੀ।
ਹੂੰ
ਇਹਨਾਂ ਨੇ ਕਿਹਾ ਕਿ ਜਦੋਂ ਆਸ਼ੂ ਹੁਣਾਂ ਨੇ ਫਾਰਮ ਭਰੇ ਤੇ ਉਹਦੇ 'ਚ ਗਲਤੀਆਂ ਸੀਗੀਆਂ, ਤਰੁੱਟੀਆਂ ਸੀਗੀਆਂ, ਸਾਈਨ ਨਹੀਂ ਸੀ, ਉਹ ਫਾਰਮ ਰਿਜੈਕਟ ਕਿਉਂ ਨਹੀਂ ਕੀਤੇ ਗਏ?
ਜੀ ਹੂੰ
ਕੀ ਤੁਸੀਂ ਆ ਕਰਦੇ ਹੋ ਜ਼ਿੰਦਗੀ 'ਚ ਕਦੀ ਕਦੀ ਇਹ ਹੁੰਦਾ ਕਿ ਫਾਰਮ ਜਿਹੜੇ ਗਲਤ ਹੋਣ ਉਹਨੂੰ ਉਹਨੂੰ ਭਰਨ ਲਈ ਵਾਪਸ ਤੇ ਵਾਪਸ ਟਾਈਮ ਦਿੱਤਾ ਜਾਵੇ?
ਹੂੰ ਨਹੀਂ, ਪਰ ਐਵੇਂ ਐਵੇਂ ਤਾਂ ਹੁੰਦਾ ਹੀ ਹੋਏਗਾ ਨਾ ਕਿ ਕੋਈ ਇੱਕ ਸਾਈਨ ਰਹਿ ਗਿਆ, ਕੋਈ ਗਲਤੀ ਰਹਿ ਗਈ ਤਾਂ ਉਸ ਨੂੰ ਦਰੁਸਤ ਕਰ ਲਿਆ ਜਾਵੇ।
ਇਹਦਾ ਮਤਲਬ ਹੈ ਇਹਨਾਂ ਦੋਵਾਂ ਦੀ ਨਹੀਂ ਨਹੀਂ ਹੁੰਦਾ ਜੀ, ਨਹੀਂ ਹੁੰਦਾ। ਇਹਨਾਂ ਨੇ ਭਰ ਭਰ ਕੇ ਸਾਰੀ ਤੁਸੀਂ ਡੈਮੋਕ੍ਰੇਸੀ ਦਾ ਘਾਣ ਕੀਤਾ ਇਹਨਾਂ ਨੇ, ਜਦੋਂ ਪੰਚਾਇਤਾਂ ਹੋਈਆਂ, ਜਦੋਂ ਕੌਂਸਲਰ ਹੋਏ, ਆਹ ਦੋਨੋਂ ਹਿਪੋਕ੍ਰਿਟਰੀ ਖੇਡ ਰਹੇ ਨੇ, ਇਹਨਾਂ ਨੂੰ ਹਾਰ ਆਪਣੀ ਨਜ਼ਰ ਆ ਰਹੀ ਹੈ।
ਹੂੰ ਠੀਕ ਹੈ, ਚਲੋ ਸੋਈ ਸਾਹਿਬ ਠੀਕ ਹੈ, ਤੁਹਾਡਾ ਪੁਆਇੰਟ ਆ ਗਿਆ। ਮੈਨੂੰ ਲੱਗਦਾ ਕਿ ਜਿਹੜੇ ਇਲੈਕਸ਼ਨ ਨੂੰ ਬਹੁਤ ਨੇੜੇ ਤੋਂ ਦੇਖਦੇ ਨੇ ਉਹ ਜ਼ਿਆਦਾ ਬਾਖੂਬੀ ਦੱਸ ਸਕਣਗੇ ਕਿ ਵਾਕਈ ਇਸ ਤਰੀਕੇ ਨਾਲ ਹੁੰਦਾ ਹੈ ਕਿ ਜੇਕਰ ਕੋਈ ਇੱਕ ਗਲਤੀ ਰਹਿ ਗਈ ਜਾਂ ਕੋਈ ਇੱਕ ਸਾਈਨ ਨਹੀਂ ਸੀ, ਘੱਟ ਸੀ, ਤਾਂ ਉਸ ਨੂੰ ਦਰੁਸਤ ਕਰਵਾ ਲਿਆ ਜਾਵੇ। ਡਾਕਟਰ ਸਾਹਿਬ, ਮੇਰਾ ਪੁਆਇੰਟ ਇਹ ਹੈ, ਇੱਕ ਤਾਂ ਤਸਵੀਰ ਜਿਹੜੀ ਸੰਜੀਵ ਅਰੋੜਾ ਦੇ ਨਾਲ ਜਿਸ ਦਾ ਜ਼ਿਕਰ ਖੜਿਆਲ ਸਾਹਿਬ ਵੀ ਕਰ ਰਹੇ ਸੀ ਕਿ ਨੇੜਤਾ ਤਾਂ ਕਹਿੰਦੇ ਉਹਨਾਂ ਦੇ ਇਵੈਂਟ ਦੇ ਵਿੱਚ ਪਹੁੰਚ ਰਹੇ ਸੀ ਐਸਐਸਪੀ ਜਗਤਪ੍ਰੀਤ, ਤੇ ਤੁਸੀਂ ਕਹਿ ਰਹੇ ਹੋ ਕਿ ਕਲਾਸ ਫੈਲੋ ਨੇ Bharat Bhushan Ashu ਦੇ, ਇਹ ਕਿਹੜੀ ਪੂਰੀ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਸੈਟਿੰਗ?
ਗੌਰਵ ਜੀ, ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਇੱਕ ਗੱਲ ਕਲੀਅਰ ਕਰ ਦਈਏ ਕਿ ਇਹਨਾਂ ਦਾ ਕੈਬਨਿਟ ਮੰਤਰੀ ਦਿੱਲੀੋਂ ਆ ਕੇ ਇਹ ਕਹਿੰਦਾ ਵੀ ਸੰਜੀਵ ਅਰੋੜਾ ਨਾ ਜਿੱਤ ਜਾਏ, ਬੇਸ਼ੱਕ ਵੋਟਾਂ ਕਿਸੇ ਹੋਰ ਨੂੰ ਪਾ ਦਿਓ।
ਹੂੰ ਹੂੰ
ਉਹ bjp ਲਈ ਤਾਂ ਇਹ ਆਪਣੇ ਆਪ ਨੂੰ ਪਤਾ ਨਹੀਂ ਕਿਵੇਂ ਵਿੱਚ ਲੈ ਕੇ ਆ ਰਹੇ ਨੇ ਵੀ ਅਸੀਂ ਇਹ ਕਰ ਦਾਂਗੇ, ਕਰੋਲ ਬਾਗ ਬਣਾ ਦਾਂਗੇ। ਮੈਨੂੰ ਸਮਝ ਨਹੀਂ ਆ ਰਹੀ ਤੁਹਾਡੇ ਉੱਥੋਂ ਕਰੋਲ ਬਾਗ ਦੇ ਲਾਗੇ ਵੀ ਆ ਕੇ ਸਿਰਸਾ ਜੀ ਇੱਥੇ ਆ ਕੇ ਕੀ ਬੋਲ ਕੇ ਜਾ ਰਹੇ ਨੇ। ਹੁਣ ਜਿਹੜੀ ਗੱਲ ਹੈ, ਜਿਹੜੀ ਮੁੱਦੇ ਦੀ ਗੱਲ ਅੱਜ ਦੀ ਚੱਲਦੀ ਪਈ ਹੈ, ਉਹ ਇਹ ਹੈਗੀ ਹੈ ਕਿ ਇਹ ਜਿਹੜੇ ਸੰਮਨ ਦਾ ਸਾਰਾ ਸਿਸਟਮ ਹੈਗਾ, ਇਹਦੇ ਅੰਦਰ ਜਿਹੜੇ ਐਸਐਸਪੀ ਜਿਹੜੇ ਕਿ ਕਲਾਸਮੇਟ ਰਹੇ ਨੇ ਆਸ਼ੂ ਜੀ ਦੇ, ਜਾਂ ਆਸ਼ੂ ਜੀ ਨੂੰ ਸਪੋਰਟ ਕਰਨ ਲਈ, ਬੇਸ਼ੱਕ ਸਿੰਪਥੀ ਗੇਨ ਕਰਨ ਲਈ, ਇਹ ਸਾਰੀ ਚੀਜ਼ਾਂ ਉਹਨਾਂ ਨੇ ਕਿਉਂ ਚਲਾਈਆਂ?
ਹੂੰ ਜੀ, ਹੂੰ ਹੂੰ ਨਹੀਂ, ਬੇਸ ਕੀ ਹੈ ਤੁਹਾਡੇ ਕੋਲ?
ਉਹਦੇ ਵਿੱਚ ਉਹਦੇ ਵਿੱਚ
ਇਹ ਇਸ ਗੱਲ ਦੇ ਪਿੱਛੇ ਬੇਸ ਕੀ ਹੈ ਕਿ ਉਹਨਾਂ ਨੇ ਆਸ਼ੂ ਨੂੰ ਫਾਇਦਾ ਪਹੁੰਚਾਉਣ ਦੇ ਲਈ ਕਰ ਦਿੱਤਾ?
ਨਹੀਂ, ਦੇਖੋ, ਆਸ਼ੂ ਨੂੰ ਫਾਇਦਾ ਪਹੁੰਚਾਉਣ ਦਾ ਵੀ ਇਲੈਕਸ਼ਨ ਚੱਲ ਰਿਹਾ ਹੈ, ਸੰਮਨ ਰਿਲੀਜ਼ ਕਰ ਦਿਓ ਆਸ਼ੂ ਨੇ ਮਿਲ ਕੇ, ਉਹ ਤਾਂ ਉਹਦੇ ਅੱਗੇ ਕਾਫੀ ਚੀਜ਼ਾਂ ਹੁਣੇ ਅੱਗੇ ਨਿਕਲ ਕੇ ਆਉਣੀਆਂ ਤੁਹਾਡੇ ਕਿ ਕੀ ਕੀ ਚੀਜ਼ਾਂ।
ਹੂੰ ਨਹੀਂ, ਤੁਸੀਂ ਕੋਈ ਕਢਵਾ ਦਿੰਦੇ ਨਾ, ਕੋਈ ਫੋਨ ਕਾਲ ਹੋਵੇ ਜਿਹੜੀ ਐਸਐਸਪੀ ਔਰ ਭਾਰਤ ਭੂਸ਼ਣ ਆਸ਼ੂ ਦੇ ਵਿਚਾਲੇ ਹੋਈ ਹੋਵੇ, ਕਿਤੇ ਮੁਲਾਕਾਤ ਹੋਈ ਹੋਵੇ ਦੋਵਾਂ ਦੀ, ਕੋਈ ਨਾ ਕੋਈ ਤਾਂ ਤੁਹਾਨੂੰ ਲਿੰਕ ਸ਼ੋਅ ਕਰਨਾ ਪਏ।
ਤੁਸੀਂ ਕੀ ਗੌਰਵ ਜੀ, ਗੌਰਵ ਜੀ, ਉਹਨਾਂ ਦੀ ਮੁਲਾਕਾਤ ਵੀ ਹੋਈ ਹੈ, ਫੋਨ ਕਾਲਾਂ ਵੀ ਹੋਈਆਂ, ਤਦ ਹੀ ਉਹਦੇ ਉੱਤੇ ਐਸਐਸਪੀ ਦੇ ਉੱਤੇ ਐਕਸ਼ਨ ਹੋਇਆ।
ਹੂੰ
ਇਹ ਐਦਾਂ ਹੀ ਨਹੀਂ ਐਕਸ਼ਨ ਹੋ ਗਿਆ ਕਿ ਵੀ ਓਵਰਨਾਈਟ ਨਹੀਂ ਜੀ ਇਹਨੂੰ ਸਸਪੈਂਡ ਕਰ ਦਿਓ, ਇਹ ਨਹੀਂ ਹੈ। ਦੂਜੀ ਗੱਲ, ਤੁਸੀਂ ਜਿਹੜੀ ਫੋਟੋ ਦੀ ਗੱਲ ਕਰਦੇ ਪਏ ਹੋ, ਜਿਹੜੇ ਆਪੋਜੀਸ਼ਨ ਫੋਟੋ ਪਾ ਰਹੀ ਹੈ, ਆਸ਼ੂ ਪਾ ਰਹੇ ਨੇ, ਇਹ ਫੋਟੋ ਕਿਉਂਕਿ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ ਸੰਜੀਵ ਅਰੋੜਾ ਜੀ।
ਠੀਕ ਹੈ। ਹੂੰ ਠੀਕ ਹੈ।
ਜਦ ਮੈਂਬਰ ਪਾਰਲੀਮੈਂਟ ਕਿਸੇ ਵੀ ਕਨਸਟੀਚੁਐਂਸੀ ਚ ਲੁਧਿਆਣੇ 'ਚ ਕੋਈ ਮੀਟਿੰਗ ਕਰਦਾ, ਉੱਥੇ ਸਾਰੇ ਅਫਸਰ ਆਉਂਦੇ। ਇਹਨਾਂ ਨੂੰ ਹੈ ਕਿ ਨਹੀਂ ਜੀ ਉੱਥੇ ਅਫਸਰ ਹੀ ਨਾ ਜਾਣ। ਔਰ ਇਹ ਫੋਟੋ ਕਦ ਦੀ ਕੱਢ ਕੇ ਲਿਆਏ ਨੇ, ਕਿਹੜੇ ਲੈਵਲ ਤੋਂ ਕੱਢ ਕੇ ਲਿਆਏ ਨੇ, ਕਿਸ ਹਿਸਾਬ ਨਾਲ ਕੱਢ ਕੇ ਲਿਆਏ ਨੇ, ਉਹਦੇ ਉੱਤੇ ਕੋਈ ਉਹ ਨਹੀਂ। ਇਹ ਨਹੀਂ ਜੀ ਟਿੱਕਾ ਮਾਰਤਾ। ਅਸੀਂ ਤਾਂ ਕਹਿ ਰਹੇ ਹਾਂ, ਇਹ ਕਹਿ ਦੇਣ ਵੀ ਕਲਾਸਮੇਟ ਨਹੀਂ ਸੀਗਾ, ਇਹ ਕਹਿ ਦੇਣ ਨਹੀਂ ਜੀ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹੂੰ
ਇਹ ਪੁਰਾਣੀ ਗੱਲ ਦੇ ਅੰਦਰ ਵੀ ਅਗਰ ਇਹ ਰਿਵਰਸ ਵੀ ਕਰਨ, ਜਦੋਂ ਪੁਰਾਣੀ ਪੁਰਾਣੀ ਪੋਜੀਸ਼ਨਾਂ ਦੇ ਉੱਤੇ ਕਿਵੇਂ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ, ਕਿਵੇਂ ਉਹਨਾਂ ਨੂੰ ਉਹ ਕਰਿਆ ਗਿਆ ਆਸ਼ੂ ਜੀ ਵੱਲੋਂ, ਉਹ ਸਾਰੀਆਂ ਚੀਜ਼ਾਂ ਅੱਗੇ ਹੈਗੀਆਂ, ਹਰ ਇੱਕ ਚੀਜ਼ ਸਾਹਮਣੇ ਆਏਗੀ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਹਾਂ ਹੂੰ
ਲੇਕਿਨ ਇਸ ਚੀਜ਼ ਨੂੰ ਇਸ ਹਿਸਾਬ ਨਾਲ ਮੈਂ ਕਹਿੰਦਾ ਪੂਰੇ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਣਾ ਕਿ ਅਫਸਰਾਂ ਨੂੰ ਮਿਸਯੂਜ਼ ਕਿਵੇਂ ਕਰਿਆ ਜਾਂਦਾ ਹੈ, ਕਿਵੇਂ ਮਿਲੀ ਭਗਤ ਨਾਲ ਚੁੱਪ-ਚੁੱਪ ਕੇ ਆਪਣੇ ਬੰਦਿਆਂ ਨੂੰ ਸਿੰਪਥੀ ਦਿਵਾਉਣ ਦਾ ਐਗਜ਼ਾਮਪਲ ਹੈ। ਆਸ਼ੂ ਜੀ ਨੇ ਨਵਾਂ ਟਾਈਪ ਦਾ ਕ੍ਰੀਏਟ ਕਰਤਾ ਨਵਾਂ।
ਨਹੀਂ, ਪਰ ਦੇਖੋ, ਇਹ ਤਾਂ ਐਲੀਗੇਸ਼ਨ ਸੱਤਾ ਧਿਰ ਦੇ ਉੱਤੇ ਲੱਗਦੇ ਨੇ ਕਿ ਅਫਸਰਾਂ ਨੂੰ ਕਿਵੇਂ ਯੂਜ਼ ਕੀਤਾ ਜਾਂਦਾ, ਤੁਸੀਂ ਵਿਰੋਧੀ ਧਿਰ ਤੇ ਲਗਾ ਰਹੇ ਹੋ।
ਮੈਂ ਸਰ ਐਦਾਂ ਹੈ ਨਾ, ਕਲੀਅਰ ਹੈ, ਕਲੀਅਰ ਹੈ ਇਹਦੇ ਅੰਦਰ।
ਮੈਂ ਮੈਂ ਖੜਿਆਲ ਸਾਹਿਬ ਤੋਂ ਸਵਾਲ ਲਵਾਂਗਾ, ਪਰ ਮੈਨੂੰ ਇੱਕ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜੇ ਵਾਕਈ ਤੁਹਾਨੂੰ ਇਸ ਗੱਲ ਦਾ ਇਲਮ ਸੀ ਕਿ ਜਿਹੜੇ ਜਗਤਪ੍ਰੀਤ ਨੇ ਉਹਨਾਂ ਨੂੰ ਪ੍ਰਮੋਸ਼ਨਸ ਦਿੱਤੀਆਂ ਗਈਆਂ, ਬਾਈਪਾਸ ਕਰਕੇ ਦੇ ਦਿੱਤੀਆਂ ਗਈਆਂ, ਜਾਂ ਭਾਰਤ ਭੂਸ਼ਣ ਆਸ਼ੂ ਦੇ ਨਾਲ ਨੇੜਤਾ ਦਾ ਫਾਇਦਾ ਮਿਲ ਗਿਆ, ਫਿਰ ਵੀ ਉੱਥੇ ਨੇ ਉਹ, ਉਹਨਾਂ ਦੀ ਪੋਸਟਿੰਗ ਉੱਥੇ ਹੈ
ਨਹੀਂ, ਜਦ ਚੀਜ਼ ਸਾਹਮਣੇ ਆਈ ਉਸ ਤੋਂ ਬਾਅਦ ਹੀ ਉਹਦੀ ਹਿਸਟਰੀ ਚੈੱਕ ਕਰੀ ਗਈ ਹੈ, ਉਸ ਤੋਂ ਬਾਅਦ ਹੀ ਉਹਨੂੰ ਇਨਵੈਸਟੀਗੇਟ ਕੀਤਾ ਗਿਆ, ਉਸ ਤੋਂ ਹੀ ਚੀਜ਼ਾਂ ਕਲੀਅਰ ਹੁੰਦੀਆਂ।
ਜੀ। ਹੂੰ
ਆਮ ਆਦਮੀ ਪਾਰਟੀ ਅਫਸਰਸ ਦੀ ਕੋਈ ਹਿਸਟਰੀ ਚੈੱਕ ਕਰਕੇ ਉਹਨਾਂ ਨੂੰ ਪੋਜੀਸ਼ਨਾਂ ਤੇ ਨਹੀਂ ਲਾਉਂਦੀ। ਜੇ ਕੋਈ ਗਲਤ ਕੰਮ ਕਰਦਾ ਤੇ ਉਹਦਾ ਹਿਸਟਰੀ ਚੈੱਕ ਵੀ ਹੁੰਦਾ ਔਰ ਉਸ ਤੇ ਐਕਸ਼ਨ ਵੀ ਹੁੰਦਾ।
ਠੀਕ ਹੈ। ਹੂੰ।